ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਹਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ ਧੰਨ ਬਾਬਾ ਦੀਪ ਸਿੰਘ ਜੀ ਇਸ ਵੇਲੇ ਵਕਫਾ ਚੈਨਲਾਂ ਦੇ ਮadhyam ਰਾਈ ਜੋ ਤੁਸੀਂ ਜੁੜੇ ਹੋ ਮੈਂ ਇਹ ਸਾਰੀਆਂ ਸੰਗਤਾਂ ਨੂੰ ਦੱਸਣਾ ਚਾਹਾਂਗਾ ਕਿ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਰਾਮ ਤੀਰਥ ਰੋਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਚੱਲ ਰਿਹਾ ਹੈ ਜਿੱਥੇ 20 ਰੁਪਏ ਦੀ ਪਰਚੀ 'ਤੇ ਦੋ ਦਿਨ ਦੀ ਦਵਾਈ ਦਿੱਤੀ ਜਾਂਦੀ ਔਰ ਜਿੰਨੇ ਵੀ ਇਲਾਜ ਨੇ আল্টرا ساؤنڈ ਐਕਸ-ਰੇ ਅੱਖਾਂ ਦੇ ਇਲਾਜ দাঁਤਾਂ ਦੇ ਇਲਾਜ ਬੱਚਿਆਂ ਦੇ ਇਲਾਜ तकरीबन 18 ਡਾਕਟਰਾਂ ਦੀ ਟੀਮ ਇੱਥੇ ਬੈਠਦੀ ਹੈ ਜੋ ਬਿਲਕੁਲ ਲਾਗਤ ਮੁਲ ਨਾਲ ਹੁੰਦੇ ਨੇ ਔਰ ਇਹ ਦਿਨਾਂ ਦੇ ਵਿੱਚ ਜਿਹੜੇ ਦਿਨ ਜਾ ਰਹੇ ਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਤਕਾਰਯੋਗ ਮਾਤਾ ਜੀ ਮਤਾ ਗੁਜਰ ਕੌਰ ਜੀ ਅਤੇ ਚਾਰੇ ਸਾਹਿਬਜ਼ਾਦੇ ਤਨਾ ਦੀ ਲਸਾਨੀ ਸ਼ਹਾਦਤ ਨੂੰ ਸਮਰਪਿਤ ਕਰਦੇ ਹੋਏ ਜੋ ਬਾਬਾ ਦੀਪ ਸਿੰਘ ਹੈਲਥ ਕੇਅਰ ਚੈਰੀਟੇਬਲ ਹਸਪਤਾਲ ਵੱਲੋਂ ਦਾਸਾਂ ਵੱਲੋਂ ਤੁਹਾਡੀਆਂ ਅਸੀਸਾਂ ਨਾਲ ਇਹ ਉਪਰਾਲਾ ਕੀਤਾ ਗਿਆ ਕਿ ਜਿੰਨੇ ਵੀ ਆਪਰੇਸ਼ਨ ਨੇ ਜਿਹੜੇ ਆਪਰੇਸ਼ਨਾਂ ਦੇ ਉੱਤੇ 50-50 ਹਜ਼ਾਰ ਦਾ 60-70 ਹਜ਼ਾਰ ਦਾ ਖਰਚਾ ਬਾਹਰ ਆਉਂਦਾ ਹੈ ਉਹ ਸਾਰੇ ਆਪਰੇਸ਼ਨ 10 ਜਨਵਰੀ ਤੱਕ ਇਸ ਹਸਪਤਾਲ ਦੇ ਵਿੱਚ ਜੋ 13000 ਰੁਪਏ ਚ ਕੀਤੇ ਜਾਣਗੇ ਔਰ ਮੈਂ ਇਹ ਓਪਨਲੀ ਦੱਸ ਰਿਹਾ ਕਿ ਕੱਲ ਹੀ ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅਪੈਂਡਿਕਸ ਦਾ ਉਹਦੀ ਪ੍ਰੋਬਲਮ ਸੀ ਅਪੈਂਡਿਕਸ ਦਾ ਆਪਰੇਸ਼ਨ ਕਰਨਾ ਸੀ ਤੇ ਜਦੋਂ ਡਾਕਟਰ ਅੰਦਰ ਜੋ ਆਪਰੇਸ਼ਨ ਕਰਨ ਲੱਗੇ ਤੇ ਉਹ ਡਬਲ ਪ੍ਰੋਬਲਮ ਨਿਕਲ ਆਈ ਬਾਜ਼ਾਰ ਉਹ ਹੀ ਜੇ ਡਬਲ ਪ੍ਰੋਬਲਮ ਦਾ ਆਪਰੇਸ਼ਨ ਹੋ ਗਿਆ ਅਪੈਂਡਿਕਸ ਦਾ ਡਬਲ ਆਪਰੇਸ਼ਨ ਕਰਨਾ ਪਵੇ ਪੈਸੇ ਵੀ ਡਬਲ ਬਣ ਜਾਂਦੇ ਨੇ 70000 ਉਹਦਾ ਆਪਰੇਸ਼ਨ ਦਾ ਲੱਗਦਾ ਤੇ 70 ਦੀ ਬਜਾਏ ਲੱਖ ਸਵਾ ਲੱਖ ਤੇ ਉੱਤੇ ਜਾ ਕੇ ਉਹ ਗੱਲ ਪੈਂਦੀ ਹੈ ਪਰ ਇੱਥੇ 13000 ਰੁਪਏ ਦੇ ਵਿੱਚ ਜਦੋਂ ਉਸ ਪੇਸ਼ੈਂਟ ਦਾ ਆਪਰੇਸ਼ਨ ਹੋਇਆ ਔਰ ਅਸੀਂ ਵੀ ਸ਼ੁਕਰਾਨਾ ਕੀਤਾ ਕਿ ਗੁਰੂ ਰਾਮਦਾਸ ਜੀ ਬਾਬਾ ਦੀਪ ਸੈਣੀ ਤੁਹਾਡਾ ਸ਼ੁਕਰ ਹੈ ਤਨਕਲਗੀ ਤਰਪਤਾ ਤੁਹਾਡਾ ਸ਼ੁਕਰ ਹੈ ਕਿ ਆਪ ਜੀ ਆਪਣੇ ਇਸ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਕਰਦੇ ਹੋਏ ਸਾਡੇ ਕੋਲੋਂ ਇਸ ਰੂਪ ਦੇ ਵਿੱਚ ਜੋ ਸੇਵਾਵਾਂ ਲੈ ਰਹੇ ਹੋ ਇਹ ਸਰਜਰੀ ਜਿਹੜਾ ਕੈਂਪ ਹੈ 10 ਤਰੀਕ ਤੱਕ ਚੱਲਣਾ ਹੈ ਔਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਮੈਂ ਲੋੜਵੰਦਾਂ ਨੂੰ ਬੇਨਤੀ ਵੀ ਕਰਾਂਗਾ ਜਿਹੜੇ ਇਸ ਚੀਜ਼ ਤੋਂ ਲਾਭ ਲੈਣਾ ਚਾਹੋ ਜ਼ਰੂਰ ਲੈ ਸਕਦੇ ਹੋ ਜਿਵੇਂ ਕਿ ਖਾਸ ਤੌਰ ਤੇ ਕਿਡਿਗਰੀ ਬਿਮਾਰੀਆਂ ਦੇ ਵਿੱਚ ਜੋ ਪਿੱਤੇ ਦੀ ਪੱਥਰੀ ਦੇ ਆਪਰੇਸ਼ਨ ਨੇ ਬਵਾਸੀਰ ਦੇ ਆਪਰੇਸ਼ਨ ਨੇ ਗਰਲਟੀਆਂ ਦੇ ਆਪਰੇਸ਼ਨ ਬੱਚੇਦਾਨੀਆਂ ਦੇ ਆਪਰੇਸ਼ਨ ਨੇ ਆਪਣਾ ਹੋਰ ਵੀ ਪੈਂਡਿੰਗਸ ਦੇ ਆਪਰੇਸ਼ਨ ਨੇ ਤੇ ਜਿਹੜਾ ਚਿੱਟੇ ਮੋਤੀ ਇਹਦਾ ਆਪਰੇਸ਼ਨ ਹੈ ਉਹ 4000 ਰੁਪਏ ਦੇ ਵਿੱਚ ਹੈ ਔਰ ਵੀ ਕਾਫੀ ਤਰ੍ਹਾਂ ਦੇ ਆਪਰੇਸ਼ਨ ਤੁਸੀਂ ਬੋਰਡ ਦੇ ਉੱਤੇ ਤੁਸੀਂ ਬੋਰਡ ਦਿਖਾ ਵੀ ਦੇਣਾ ਔਰ ਜਿਹਦੇ ਵਿੱਚ ਸਾਰੀ ਡਿਟੇਲ ਲਿਖੀ ਹੋਈ ਹੈ ਔਰ ਜਦੋਂ ਵੀ ਤੁਹਾਨੂੰ ਕਿਸੇ ਚੀਜ਼ ਦਾ ਬਨਾ ਕਰੇ ਲੋਡ ਪਵੇ ਸਭ ਤੰਦਰੁਸਤ ਰਹੋ ਪਰ ਜੇ ਇਹਨ ਕਿਸੇ ਕਿਸੇ ਨੂੰ ਲੋਡ ਪੈਂਦੀ ਹੈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਟਾਈਮ ਲੈ ਕੇ ਆਓ ਔਰ ਇਹ ਜੋ ਤੁਹਾਨੂੰ ਪ੍ਰੋਬਲਮ ਉਹਦਾ ਫਿਰ ਹੱਲ ਕੀਤਾ ਜਾਏਗਾ ਬਈ ਇਸ ਬਦੁੱਲੀ ਸੇਵਾ ਨੂੰ ਕਿਵੇਂ ਵੇਖਦੇ ਤੁਸੀਂ ਅੱਜ ਲੋਡ ਵੀ ਉਸ ਵਾਈ ਬਸ ਇਹ ਸ਼ੁਕਰਾਨੇ ਗੁਰੂ ਸਾਹਿਬ ਦਾ ਕਿਉਂਕਿ ਉਹਨਾਂ ਨੇ ਸਾਨੂੰ ਜਰੀਆ ਬਣਾਤਾ ਜਰੀਆ ਹਮੇਸ਼ਾ ਸ਼ੁਕਰ ਕਰੇ ਸ਼ੁਕਰ ਕਰੇ ਕਿ ਗੁਰੂ ਪਿਤਾ ਜੀ ਸ਼ੁਕਰਾਨਾ ਹੈ ਤੁਹਾਡਾ ਕਿ ਤੁਸੀਂ ਇਹ ਸਾਡੇ ਕੋਲੋਂ ਸੇਵਾ ਲੈ ਰਹੇ ਹੋ ਔਰ ਖਾਸ ਕਰਕੇ ਜਿਸ ਇਲਾਕੇ ਵਿੱਚ ਅਸੀਂ ਇਸ ਵੇਲੇ ਬੈਠੇ ਹਾਂ ਆਰਾਮਤੀ ਰਥ ਰੋਡ ਤੇ ਇੱਥੇ ਬਹੁਤ ਜ਼ਿਆਦਾ ਇਸ ਚੀਜ਼ ਦੀ ਲੋੜ ਸੀ ਪਰ ਮਹਾਰਾ ਨੇ ਤਰਸ ਕੀਤਾ ਜੋ ਮਨੁੱਖਤਾ ਦੀ ਸੇਵਾ ਪਰਮੇਸ਼ਰ ਦੀ ਸੇਵਾ ਨਰ ਸੇਵਾ ਨਰਾਇਣ ਸੇਵਾ ਉਸ ਰੂਪ ਦੇ ਵਿੱਚ ਸਤਿਗੁਰੂ ਜੋ ਨਰ ਦੇ ਵਿੱਚ ਹਰ ਹਰ ਦੇ ਵਿੱਚ ਨਰ ਉਹ ਵੇਖਦੇ ਕੋਈ ਇਤ ਸੇ ਵੀ ਜਾਤ ਪਾਤ ਫਾਰਮ ਮਜਬ ਵਰਲ ਨਾਲ ਬਿਨਾ ਭਿੰਨ ਭੇਦ ਕੀਤੇ ਆ ਇਹ ਸਾਰੇ ਕਾਰਜ ਇੱਥੇ ਜਾ ਰਹੇ ਨੇ ਇੱਥੇ तकरीबन ਸਾਡੇ ਕੋਲ ਜਿਵੇਂ ਮੈਂ ਪਹਿਲੇ ਦੱਸਿਆ ਨਾ 18 ਡਾਕਟਰ ਡੇਲੀ ਬੈਠਦੇ ਨੇ ਜਿਹੜੇ ਆਪਰੇਸ਼ਨ ਕਰ ਰਹੇ ਨੇ ਉਮਰ ਜੀ ਦੀ ਮਿਹਰ ਨਾਲ ਵੱਖ-ਵੱਖ ਤਰ੍ਹਾਂ ਦੇ ਆਪਰੇਸ਼ਨ ਨੇ ਅਲੱਗ-ਅਲੱਗ ਡਾਕਟਰ ਕਰਦੇ ਨੇ ਤੇ ਸਿਰਫ ਆ ਵੀ ਹੈਲਥ ਕੇਅਰ ਤੇ ਖਾਣਾ ਪੀਣਾ ਨਾਲ ਸਾਰਾ ਦਿੱਤਾ ਜਾਂਦਾ ਇੱਥੇ ਮੰਨ ਲਓ ਜੇ ਹੁਣ ਕਿਸੇ ਨੇ 2 ਦਿਨ ਲਈ ਦਾਖਲ ਹੋਣਾ ਹੈ ਜਦੋਂ ਆਪਰੇਸ਼ਨ ਕਈ ਆਪਰੇਸ਼ਨ ਹੁੰਦੇ ਨੇ ਜਿਵੇਂ ਅੱਖਾਂ ਦੇ ਆਪਰੇਸ਼ਨ ਨੇ 2-3 ਘੰਟਿਆਂ ਚ ਉਹਨਾਂ ਨੂੰ ਫ੍ਰੀ ਕਰ ਦਿੰਦੇ ਨੇ ਅਸੀਂ ਪੇਸ਼ੈਂਟ ਨੂੰ ਤੇ ਕਈ ਆਪਰੇਸ਼ਨ ਇਹ ਹੋ ਜਾਣ ਦੋ ਦਿਨ ਰੱਖਣਾ ਵੀ ਪੈਂਦਾ ਉਹ ਵੀ ਸਾਰਾ ਇੱਥੇ ਪ੍ਰਬੰਧ ਕੀਤਾ ਹੋਇਆ ਸਾਰਾ ਸੇਵਾ ਦਾ ਸੰਸਾਰ ਹਾਂਜੀ ਕਿੰਨੇ ਤਰੀਕ ਤੋਂ ਕਿੰਨੇ ਤੱਕ ਚੱਲੇਗਾ ਹੁਣ 10 ਜਨਵਰੀ ਤੱਕ ਚੱਲਣਾ ਹੁਣ ਅੱਜ ਤੋਂ ਹੀ ਤੁਸੀਂ ਥਾ ਲੋ ਚੱਲ ਤੇ ਚਾਰ ਪੰਜ ਦਿਨ ਪਹਿਲੇ ਤੋਂ ਰਿਆ ਅਸੀਂ 21 ਤਰੀਕ ਤੋਂ ਸ਼ੁਰੂ ਕੀਤਾ ਹੋਇਆ ਤੇ ਹੁਣ ਅੱਜ ਹੋ ਗਈ 27 ਤਰੀਕ 27 ਤੋਂ ਲੈ ਕੇ 10 ਜਨਵਰੀ ਤੱਕ ਹੁਣੇ ਚੱਲਣਾ ਕੋਈ ਲਿਮਟ ਹੈਗੀ ਹੈ ਵੀ ਇੰਨੇ ਬੀਟ ਦੇਖਣੇ ਨਹੀਂ ਨਹੀਂ ਲਿਮਟ ਸਾਡੇ ਵੱਲੋਂ ਕੋਈ ਨਹੀਂ ਇਹ ਦਿਨਾਂ ਚ ਜਿੰਨੇ ਵੀ ਆਣਗੇ ਮੰਨ ਲਓ ਸੀ ਨਾਮ ਵੀ ਉਹਨਾਂ ਦੇ ਰਜਿਸਟਰ ਕਰ ਲਾਂਗੇ ਜੇ 2-4 ਦਿਨ ਉੱਪਰ ਵੀ ਕਰਨੇ ਪਏ ਆਪਰੇਸ਼ਨ ਲਈ ਉਹ ਕਰਾਂਗੇ ਜੀ ਭਾਈ ਖਾਲਸਾ ਭਾਈ ਗੁਰਜੀਤ ਕਿਫਰ ਸਰ ਮੇਰਾ ਪੈਂਡਿੰਗ ਸੀ ਨਾੜ ਦਾ ਆਪਰੇਸ਼ਨ ਹੋਇਆ ਜੀ ਮੈਂ ਲੋਸਮੈਂਟ ਸੁਣ ਕੇ ਆਇਆ ਹਾਂ ਜੀ ਸੈਕੰਡਰੀ ਟੇਬਲ ਦੀ ਤੇ ਲੋਸਮੈਂਟ ਸੁਣੀ ਤੇ ਮੇਰੀ ਬੇਟੀਆਂ ਨੇ ਕਿਹਾ ਕਿ ਡੈਡੀ ਉੱਥੋਂ ਪਤਾ ਕਰ ਲਓ ਇੱਕ ਵਾਰ ਹਾਂ ਬਾਹਰੋਂ ਪਤਾ ਕੀਤਾ ਹੀ ਤੇ ਉਹਨਾਂ ਨੇ ਮੈਨੂੰ 50000 ਰੁਪਏ ਦਾ ਖਰਚਾ ਦੱਸਿਆ ਸੀ ਜੀ ਅੱਛਾ ਤੇ ਮੈਂ ਫਿਰ ਮੇਰੀ ਬੇਟੀਆਂ ਕਹਿੰਦੀਆਂ ਵੀ ਡੈਡੀ ਆਪਾਂ ਇੰਨੇ ਪੈਸੇ ਕਿੱਥੋਂ ਖਰਚ ਕਰਾਂਗੇ ਜੀ ਤੇ ਮੈਂ ਸਰ ਇੱਥੇ ਆਣ ਕੇ ਡਾਕਟਰ ਸਾਹਿਬ ਨੂੰ ਮਿਲਿਆ ਜੀ ਡਾਕਟਰ ਸਾਹਿਬ ਨੇ ਕਹਿ ਗਏ ਤੇਰਾ 13000 ਚ ਹੋ ਜਾਏਗਾ ਲੇਕਿਨ 50000 ਚ ਦੱਸਿਆ ਸੀ ਉਹ ਇੱਕ ਸੀ ਇੱਥੇ ਆ ਕੇ ਇੱਕ ਉਹ ਇੱਕ ਮੇਰੀ ਪੈਂਡਿੰਗ ਸੀ ਨਾ ਅੜਦਾ ਹੀ ਜੋ ਆਂਦਾ ਪਿਆ ਸੀਗਾ ਇਹ ਫਿਰ ਜਦ ਡਾਕਟਰ ਸਾਹਿਬ ਨੇ ਮੇਰਾ ਪ੍ਰੈਸ਼ਨ ਕੀਤਾ ਜੀ ਤੇ ਮੇਰੀਆਂ ਦੋ ਨਾੜਾਂ ਨਿਕਲੀਆਂ ਜੀ ਪੈਂਡਿੰਗ ਸੀ ਇਹ ਕੱਲ੍ਹ ਬਾਹਰੋਂ ਲੱਖ ਰੁਪਏ ਬਾਹਰੋਂ ਲੱਖ ਰੁਪਏ ਦਾ ਖਰਚਾ ਹੀ ਜੀ ਜਿਹੜਾ ਮੇਰਾ 13000 ਰੁਪਏ ਦੇ ਵਿੱਚ ਹੋ ਗਿਆ ਜੀ ਕੀ ਕੰਮ ਕੀ ਕਰਦੇ ਤੁਸੀਂ ਮੈਂ ਸਰ ਆਟੋ ਚਲਾਉਣਾ ਜੀ ਮੇਰੀਆਂ ਬੇਟੀਆਂ ਘਰਾਂ ਦਾ ਕੰਮ ਕਰਦੀਆਂ ਜੀ ਹਾਂਜੀ ਕਿੰਨਾ ਕੁ ਵਧੀਆ ਹੈ ਪਰ ਅੱਲਾ ਲੱਗਦਾ ਕਿਹੜਾ ਮੈਨੂੰ ਤੇ ਸਰ ਬਹੁਤ ਵਧੀਆ ਮੈਨੂੰ ਜਿੰਦਗੀ ਮਿਲ ਗਈ ਜੇ ਮੈਨੂੰ ਤੇ ਬਹੁਤ ਵਧੀਆ ਪਰਾਨਾ ਲੱਜੇ ਜਿਸ ਤਰ੍ਹਾਂ ਮਹਾਰਾਜ ਨੇ ਮੇਰੀ ਲਾਗੇ ਹੋ ਕੇ ਸੁਣ ਲਈ ਹੁੰਦੀ ਜੇ ਨਹੀਂ ਤੇ ਮੈਂ ਇੰਨਾ ਪੈਸਾ ਖਰਚ ਕਰਨ ਯੋਗ ਦੀ ਲੱਗਤੀ ਜੇ ਮੇਰੀ ਮਹਾਰਾਜ ਨੇ ਸੁਣ ਲਈ ਜੇ ਬਾਬਾ ਦੀਪ ਸਿੰਘ ਜੀ ਨੇ ਮੇਰੀ ਸੁਣੀ ਜੇ ਤੇ ਮੇਰਾ ਲਾਜ ਹੋ ਗਿਆ ਜੇ ਨਹੀਂ ਤੇ ਮੈਂ ਤੇ ਇੰਨੇ ਲਾਇਕ ਨਹੀਂ ਹੈਗਾ ਜੀ ਮੈਂ ਤੇ ਸੋਚਦਾ ਪਿਆ ਹਾਂ ਕਿ ਚਲੋ ਦਵਾਈਆਂ ਦੁਵੀਆਂ ਖਾ ਕੇ ਠੀਕ ਹੋ ਜਾਾਂਗਾ ਕਿੰਨੇ ਚਿਰ ਤੋਂ ਇਹ ਪ੍ਰੋਬਲਮਸ ਮੈਨੂੰ ਕਾਫੀ ਢੇਰ ਪਹਿਲਾਂ ਵੀ ਹੋਈ ਸੀ ਇਹ ਦਿੱਕਤ ਆਈ ਸੀ ਜੇ ਤੇ ਮੈਂ ਦਵਾਈ ਦੂਹੀ ਖਾ ਕੇ ਠੀਕ ਹੋ ਗਿਆ ਹਾਂ ਜੀ। ਤਾਂ ਲੱਗਦਾ ਨਹੀਂ ਜੇ ਪਰੋਲਾ ਨਾ ਹੁੰਦਾ ਤਾਂ ਇਹ ਕਦੀ ਬੀਫ ਨਹੀਂ ਕਰਦਾ। ਜੇ ਪਰੋਲਾ ਨਾ ਹੁੰਦਾ ਤੇ ਮੇਰਕੋ ਹੁਣ ਕੋਰੋਨਾਂ ਬਹੁਤ ਮੁਸ਼ਕਿਲ ਹੀ ਜੀ। ਠੀਕ ਹੈ। ਇਹਨਾਂ ਦੇ ਕੰਮ ਨੂੰ ਕਿਸਤਾਂ ਦੇ ਜਿਹੜਾ ਇਹਨਾਂ ਨੇ ਪਰੋਲਾ ਕੀਤਾ। ਮੈਂ ਸਰ ਬਹੁਤ ਵਧੀਆ ਇਹਨਾਂ ਨੇ ਮੇਰਾ ਬਹੁਤ ਵਧੀਆ ਸੇਵਾ ਕੀਤੀ ਜੀ। ਸਾਰਾ ਸਟਾਫ ਬਹੁਤ ਵਧੀਆ ਜੀ। ਹਰ 13000 ਤੋਂ ਇਲਾਵਾ ਹੋਰ ਕੋਈ ਪੈਸਾ ਲਿਆ ਗਿਆ ਤੁਡੂ? ਮੇਰਕੋ ਕੋਈ ਪੈਸਾ ਨਹੀਂ ਲਿਆ ਸਿਰਫ 13000 ਰੁਪਿਆ ਮੈਂ ਜਮ੍ਹਾਂ ਕਰਾਇਆ ਹੈ। ਠੀਕ। ਹਾਂ ਜੀ ਆਪਣਾ। ਬਲਵੰਤ ਕੋਲ। ਜਿੰਨਾ ਦਾ ਪਲੇਟ ਹੋਇਆ ਕੀ ਲ ਕੀ ਕੰਮ ਕਰਦੇ ਹੋ ਮੈਂ ਕਰਾਂ ਲਗਾਂ ਕੰਮ ਉਹ ਕੀ ਕਰਦੇ ਉਹ ਵੈਂਟਰੀ ਚਲਾਉਂਦੇ ਨੇ ਵੈਂਟਰੀ ਆਟੋ ਜਿਹੜਾ ਨਾ ਉਹ ਚਲਾਉਂਦਾ ਨਾ ਕਿਹੜਾ ਫਰੇਟ ਹੋਇਆ ਕਿੱਦਾਂ ਦੇਖਦੇ ਹੋ ਇੱਥੇ ਕਿਹੜਾ ਕਿਰਾਇਆ ਮੈਂ ਜਿਹੜਾ ਵੇਖਿਆ ਬਹੁਤ ਵਧੀਆ ਰੱਬ ਦਾ ਸ਼ੁਕਰ ਕਰਦੇ ਆ ਇਹ ਵਿਚਾਰਾ ਕਲਾਕਾਰ ਹੈਗਾ ਤੇ ਦੋ ਇਹਦੀਆਂ ਬੇਟੀਆਂ ਜਵਾਨ ਆਪ ਤੇਰਾ ਮੰਝਿਆ ਰਿੰਦਾ ਹੈ ਕੀ ਪ੍ਰੋਬਲਮ ਸੀ ਇਹਨਾਂ ਨੂੰ ਇਹੋ ਆਣਾੜਦਾ ਸੀਗਾ ਅਸੀਂ ਤੇ ਇੱਕ ਸਮਝਾਈ ਤੇ ਦੋ ਨਿਕਲ ਗੀਆਂ ਨੇ ਤੇ ਚਲੋ ਮਗਰ ਐਨੇ ਵਾਈਪ ਮਾਰ ਕੇ ਸੁਣੀ ਹੈ ਬੱਚੇ ਜੀ ਤੇ ਇਥੇ ਨਾ ਸ਼ੁਕਰ ਕਰਦੇ ਰੱਬ ਨੇ ਬਚਾ ਦਿੱਤਾ ਇੰਨਾ ਹੀ ਬਹੁਤ ਧੰਨਵਾਦ ਬਾਬਾ ਦੀਪ ਸਿੰਘ ਚੈਰੀਟੇਬਲ ਦਾ ਕਿੱਡਾ ਕੁ ਵਧੀਆ ਪ੍ਰਾਲਾਪ ਬਹੁਤ ਵਧੀਆ ਕੋਈ ਲਾਦਾ ਨਹੀਂ ਬਾਹਰ ਪ੍ਰਾਈਵੇਟ ਹਸਪੀਟਲ ਜਾਂਦਾ ਲੱਖਾਂ ਰੁਪਏ ਲੱਗੇ ਹਾਂਜੀ ਤੇ ਕਿੱਥੋਂ ਬੱਚੇ ਨੇ ਲਾ ਲੈਣਾ ਸੀ ਇਕੱਲੇ ਹੀ ਹੈਗਾ ਨਾ ਕੋਈ ਨਾ ਬੇਟਾ ਹੈ ਨਾ ਕੁਛ ਹੈ ਦੋਵੇਂ ਬੇਟੀਆਂ ਹੀ ਬੇਟੀਆਂ ਬਾਬਾ ਜੀ ਦਾ ਪ੍ਰਾਲਾਪ ਵਧੀਆ ਲੱਗਾ ਹਾਂਜੀ ਬਹੁਤ ਵਧੀਆ ਗਰੀਬਾਂ ਬੰਦੇ ਹਾਂਜੀ ਹਾਂਜੀ ਗਰੀਬਾਂ ਵਾਸਤੇ ਬਹੁਤ ਵਧੀਆ ਵਾ اے ਸ਼ੁਕਰ ਹੈ ਸਰਬ ਦਾ ਜਿੰਨੇ ਇੱਥੇ ਆਵਾਜ਼ ਮਾਰ ਕੇ ਬੱਚੇ ਨੂੰ ਸੱਜਿਆ ਤੇਰੀ ਜ਼ਿੰਦਗੀ ਨਵੀਂ ਬਣ ਗਈ ਆ ਬਹੁਤ ਜੀ ਸੋ ਤਾਂ ਨਾ ਪੈਸੇ ਨਹੀਂ ਖਰਚ ਹੋ ਸਕਦੇ ਹਾਂ ਜੀ ਨਹੀਂ ਸੀ ਹੋ ਸਕਣ ਠੀਕ ਹੈ ਆਪਣਾ ਨਾਮ ਦੱਸ ਕੇ ਕਿ ਹੰ ਕਿੱਥਾ ਪਹੁੰਚਾ ਜਾ ਰਿਹਾ ਕਿਹੜਾ ਕਿੱਥਾ ਜਾ ਰਿਹਾ ਕਿੱਥਾ ਜੀ ਮੇਰਾ ਨਾਮ ਵਰੁਣ ਸ਼ਰਮਾ ਔਰ ਮੈਂ ਬਾਬਾਦੀਪ ਸਿੰਘ ਹੈਲਥ ਕੇਅਰ ਚੈਰੀਡਲ ਹਸਪੀਟਲ ਚ ਭਾਈ ਸਾਹਿਬ ਜੀ ਨੇ ਸੇਵਾ ਨਿਭਾਣ ਦਾ ਮੌਕਾ ਦਿੱਤਾ ਹੈ ਸਾਰੀ ਦੇਖ ਰੇਖ ਦੀ ਪੈਸਾ ਜੀ ਇਸ ਨਾਲ ਕੰਮ ਕਰ ਰਹੇ ਆ ਔਰ ਜਿਹੜਾ ਕੈਂਪ ਹੈ ਤੇ ਜਿਵੇਂ ਪਤਾ ਹੀ ਆਪ ਜੀ ਨੂੰ ਸ਼ੀਦੀ ਦਾ ਡਾਂਸ ਮਰਯਤ ਹੈ ਔਰ ਮਾਤਾ ਗੁਜਰੀ ਦਾ ਜੀ ਸ਼ਹਾਦਤ ਨੂੰ ਮਰਯਤ ਜਿਹੜਾ 1 ਦਸੰਬਰ 2025 ਤੋਂ 10 ਜਨਵਰੀ 2026 ਤੱਕ ਲਗਾਇਆ ਗਿਆ ਪਹਿਲੇ ਦਿਨ ਤੋਂ ਹੀ ਜਦੋਂ ਕੈਂਪ ਸ਼ੁਰੂ ਕੀਤਾ ਹੈ ਤੇ ਬਾਬਾ ਜੀ ਦੀ ਸੇਵਾ ਸਦਕਾ ਕਾਫੀ ਜਿਹੜੇ ਲੋੜਵੰਦ ਪੇਸ਼ੰਟ ਨੇ ਆਪਣੇ ਰਜਿਸਟ੍ਰੇਸ਼ਨ ਜਿਹੜੀ ਕਰਾ ਗਏ ਨੇ ਸਭ ਦਾ ਨਾਮ ਲਿਖਵਾ ਗਏ ਨੇ ਜਿਹਦੇ ਵਿੱਚ ਘਰ ਅਸੀਂ ਹਰ ਤਰ੍ਹਾਂ ਦਾ ਆਪਰੇਸ਼ਨ 13 ਜਰਾ ਹਜ਼ਾਰ ਚ ਕਰ ਰਹੇ ਆ ਚਾਹੇ ਉਹ ਗੁਰਦੇ ਦੀ ਪੱਥਰੀ ਹੋਵੇ ਪਿੱਤੇ ਦੀ ਪੱਥਰੀ ਕਾਹੇ ਐਪੈਂਡਿਕਸ ਹੈ ਹਰਨੀਆਂ ਨੇ ਇਹ ਸਾਰੇ ਆਪਰੇਸ਼ਨ 13 ਹਜ਼ਾਰ ਚੱਪਾ ਕਰ ਰਹੇ ਆ ਕਿ ਕਿੰਨੇ ਕੁ ਪੇਸ਼ੈਂਟਾਂ ਤੱਕ ਆਜਦੇ ਨੇ ਜਾਂ ਕਿੰਨੇ ਸਿਸਟਰ ਕੋਲ ਇਹਨਾਂ ਦੇ ਮਦਦ ਲਈ ਕੋਲ 100 ਦੇ ਕਰੀਬ ਜਿਹੜੇ ਪੇਸ਼ੈਂਟ ਨੇ ਸਾਡੇ ਕੋਲ ਫਿਲਹਾਲ ਜਿਹੜੀ ਲਿਸਟ ਬਣ ਚੁੱਕੀ ਹੈ ਜਿੰਨਾਂ ਦੇ ਵਿੱਚੋਂ ਅੱਧਿਆਂ ਦੇ ਕਿਸੇ ਦੀ ਇਨਫੈਕਸ਼ਨ ਕਿਸੇ ਦੀ ਆਪਣਾ ਕਹੋ ਸ਼ੂਗਰ ਹੈ ਜਿੰਨਾਂ ਚਿਰ ਫਿਟਨੈਸ ਨਹੀਂ ਪ੍ਰੋਪਰ ਆਉਂਦੀ ਉਹਨਾਂ ਦੀ ਉਹਨਾਂ ਚਿਰ ਤੱਕ ਆਪਰੇਸ਼ਨ ਡਾਕਟਰ ਨਹੀਂ ਕਰਦੇ ਕਈਆਂ ਨੂੰ ਮੈਡੀਸਿਨ ਦੇ ਕੇ 3 ਦਿਨ ਦਾ ਜਾਂਚਮੈਂਟ ਟਾਈਮ ਦਿੱਤਾ ਹੈ ਜੋ ਜਿੰਨਾ ਦੇ ਵਾਰਿਸ ਸਾਰੇ ਦਾ ਆ ਨੰਬਰ ਹੈਗਾ ਉਸੇ ਹਿਸਾਬ ਨਾਲ ਆਪਾਂ ਆਪਰੇਸ਼ਨ ਕਰ ਰਹੇ ਹਾਂ ਡਾਕਟਰਾਂ ਦੀ ਟੀਮਾਂ ਲੱਗਦੀਆਂ ਨੇ ਡਾਕਟਰ ਵੀ ਸਾਡੇ ਕੋਲ ਬਾਬਾ ਕਿਰਪਾਨਾ ਹਸਪੀਟਲ ਚ 17 ਡਾਕਟਰ ਸਾਡੇ ਕੋਲ ਬੈਠਦੇ ਨੇ ਜਿਹਦੇ ਵਿੱਚ ਘੱਟ ਸਾਡੇ ਕੋਲ ਸਰਜਨ ਡਾਕਟਰ ਨੇ ਐਨਸੀਜੀਏ ਵਾਲੇ ਵੀ ਨੇ ਅਲਟਰਾਸਾਉਂਡ ਵਾਲੇ ਵੀ ਨੇ ਡੈਂਟਿਸ ਨੇ ਫਿਜ਼ੀਓਥੈਰੇਪੀ ਵਾਲੇ ਨੇ ਹਾਰਟ ਸਰਜਰੀ ਵਾਲੇ ਡਾਕਟਰ ਨੇ ਜਿਹੜੇ ਤੇ ਜਰਨਲ ਨੇ ਗਾਇਨਿੰਗ ਹੈ ਪੈਡੀਟ੍ਰੀਸ਼ੀਨ ਨੇ ਹੋਰ ਵੀ ਕਾਫੀ ਹਰ ਤਰ੍ਹਾਂ ਦਾ ਜਿਹੜਾ ਇਲਾਜ ਇੱਥੇ ਕੀਤਾ ਜਾਂਦਾ ਹੈ ਔਰ ਸਾਰੇ ਡਾਕਟਰ ਆਪਣਾ ਬੈਸਟ ਦੇ ਰਹੇ ਨੇ ਤਾਂ ਕੋਈ ਲਿਮਟ ਹੈ ਕਿ ਇਹ ਜਿਹੜੀ ਡੀਸਨਰੀ ਫੇਸ ਕੋਈ ਕਾਦੀ ਨਹੀਂ ਹੈ ਨਹੀਂ ਜੀ ਨਹੀਂ ਇਹਦੇ ਚ ਕੋਈ ਲਿਮਟ ਨਹੀਂ ਹੈ ਚਾਹੇ 100 ਪੇਸ਼ੈਂਟ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਲਿਸਟ ਬਣੀ ਹੈ 100 ਦੇ ਹੋਰ ਅਗੇ ਕਾਲ ਵੀ ਕਾਫੀ ਆਏ ਜੀ ਮੈਨੂੰ ਕਾਫੀ ਫੋਨ ਆਏ ਨੇ ਔਰ ਮੇਰਾ ਖਿਆਲ ਆ ਵੀ ਪੇਸ਼ੈਂਟ ਜਿਹੜੇ ਨੇ ਜਿਨ੍ਹਾਂ ਨੂੰ ਜਮ ਪਤਾ ਲੱਗ ਰਿਹਾ ਸਾਡੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਹਰ ਪਿੰਡ ਦੇ ਵਿੱਚ ਜਾ ਕੇ ਅਨਾਉਂਸਮੈਂਟ ਜਾਂ ਪੈਂਫਲੈਟ ਵੰਡੇ ਜਾ ਰਹੇ ਨੇ ਬੋਰਡ ਲੱਗ ਰਹੇ ਨੇ ਜਿਵੇਂ ਜਿਵੇਂ ਸਾਨੂੰ ਪਤਾ ਲੱਗ ਰਿਹਾ ਓਵੇਂ ਮੈਂ ਸਾਨੂੰ ਫੋਨ ਆ ਰਹੇ ਨੇ ਹੋਰ ਸਿੰਘ ਸਰ ਜਾਨ ਦਾ ਦੇਖਿਆ ਜਾਂਦਾ ਕਿ ਉਹ ਕਲੀਅਰ ਰਿਹਾ ਹੈ ਪ੍ਰੇਟਾ ਬਕਰਿਆ ਜੀ ਉਹ ਲੈਣ ਦੇ ਮੈਡੀਕਲ ਸੰਬੰਧ ਉਹਦਾ ਇੱਕ ਗਰੁੱਪ ਹੈ ਜਾਂ ਉਹ ਜੀ ਇਹਦੇ ਵਿੱਚ ਦਵਾਈਆਂ ਸਮੇਤ ਆਪਣਾ ਆਪਰੇਸ਼ਨ ਦਾ ਖਰਚਾ ਡਾਕਟਰ ਦੀ ਫੀਸ ਬੈੱਡ ਦਾ ਖਰਚਾ ਸਾਰਾ ਕੁਝ ਇਹਦੇ ਵਿੱਚ 13000 ਰੁਪਏ ਚ ਹੈ ਜੀ ਗਰੀਬ ਬੰਦੇ ਵਾਸਤੇ ਕਾਫੀ ਜੀ ਉਹ ਤੇ ਹੈ ਜੀ ਦੇਖੋ ਜਿਸ ਜਗ੍ਹਾ ਤੇ ਆਪਾਂ ਬੈਠੇ ਆਂ ਬਾਬਾ ਜੀ ਕਿਰਪਾ ਸਦਕਾ ਇੱਥੇ ਕਾਫੀ ਡੇਢੇ ਪੇਸ਼ੈਂਟ ਨੇ ਜਿਨ੍ਹਾਂ ਦੀ ਮਹੀਨੇ ਦੀ ਇਨਕਮ 10000 ਤੋਂ ਘੱਟ ਹੈਗੀ ਆ ਔਰ ਅੱਜ ਦੀ ਮਹਿੰਗਾਈ ਵਿੱਚ ਇਲਾਜ ਕਰਾਣਾ ਹਰ ਬੰਦੇ ਵਾਸਤੇ ਸੰਭਵ ਨਹੀਂ ਹੈ ਤਾਂ ਜੋ ਭਾਈ ਸਾਹਿਬ ਨੇ ਵੈਸੇ ਵੀ ਬਿਨਾ ਕੈਂਪ ਤੋਂ ਵੀ ਸਾਡਾ ਜਿਹੜਾ ਆਪਰੇਸ਼ਨ ਦਾ ਖਰਚਾ ਵਾ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਘੱਟ ਮਿਲਦਾ ਹੈ ਦਾ